ਗੁਰ ਸੇਵੀਐ ਹੰਸ ਸਹਜ ਸੁਭਾਅ ਦਰਸ਼ਨ ਪਰਸਿਆ ਗੁਰੂ ਕਾ ਜਨਮ ਜਨਮੁ ਦੁਖ ਜਾਈ ਕੋ ਸਿਫਤਿ ਖਸਮ ਦੀ ਹੋਰ ਅਰਸੋ ਹੋਰ ਸੋ ਚਟੀਐ ਤੂੰ ਦਿ ਸੱਚੇ ਪਾਤਸ਼ਾ ਜਨਮ ਜਨਮ ਦੀ ਕੱਟੀ ਐ ਸੱਜਣ ਸੱਚੇ ਪਾਤਸ਼ਾ ਸਿਰਸ਼ੋ ਹੰਦ ਸਾ ਜਿਸ ਪਾਸ ਰਹਿਟਿਓ ਸੋਹੀ ਐ ਸਬਨਾ ਦਾਰੀ ਸਾ ਸੱਜਣ ਸੱਚਾ ਪਾਤਸ਼ਾਹ ਸਿਰਸ਼ਾਂਦ ਸੋ ਜਿਸ ਪਾਸ ਬਹਿਠਿਆ ਸੋਹੀਐ ਸਭਨਾ ਦਾ ਵੀਸਾ ਹੋ ਸਤਨਾਮ ਗੁਰੂ ਸਾਹਿਬ ਜੀ ਸੋਰਠ ਮਹੱਲਾ ਤੀਜਾ ਦੋਤ ਕੀ ਇਹ ਗੁਣਾਂ ਨੂੰ ਆਪੇ ਬਖਸ਼ ਲੈ ਭਾਈ ਸਤਿਗੁਰ ਕੀ ਸੇਵਾ ਲਾਏ ਸਤਿਗੁਰ ਕੀ ਸੇਵਾ ਉੱਤਮ ਹੈ ਭਾਈ ਰਾਮ ਨਾਮ ਚਿਤ ਲਾਏ ਨਿਗੁਣਿਆਨੋ ਆਪੇ ਬਖਸ਼ ਲਏ ਭਾਈ ਸਤਗੁਰ ਕੀ ਸਿਵਾ ਲਾਏ ਤਤ ਗੁਰ ਕੀ ਸੇਵਾ ਉਤਮ ਹੈ ਭਾਈ ਰਾਮ ਨਾਮ ਚਿਤ ਲਾਏ ਹਰ ਜਿਉ ਆਪੇ ਖੁਸ਼ ਮਿਲਾਏ ਗੁਣਹੀਣ ਹਮ ਅਪਰਾਧੀ ਭਾਈ ਪੂਰਾ ਸਤਗੁਰ ਲੇਰ ਲਾਏ ਰਹਾ ਕੌਣ ਕੌਣ ਅਪਰਾਧੀ ਬਖਸ਼ ਅਨ ਪਿਆਰੇ ਸੱਚੇ ਸ਼ਬਦ ਵਿਚਾਰ ਪਉਜਲ ਪਾ தயண பாய சத் வீடா மனுூர்த்தி கச்சன பய பாய ਕੁਰਪਾਰਸ ਮੇਲ ਮਿਲਾਏ ਆਪ ਛੋਡ ਨਾ ਮਨ ਵਸਿਆ ਭਾਈ ਜੋਤੀ ਜੋਤ ਮਿਲਾਏ ਹੋ ਵਾਰੀ ਹੋ ਵਾਰਣ ਭਾਈ ਸਤਗੁਰ ਕਾ ਸਦ ਬਲ ਹਾਰੈ ਜਾਓ ਗੁਰਬਿਨ ਸਹਜ ਨਾ ਉਪਜੈ ਭਾਈ ਪੁੱਛੋ ਗਿਆਨੀ ਜਾਏ ਸਤਗੁਰ ਕੀ ਸੇਵਾ ਸਦਾ ਕਰ ਭਾਈ ਵਿੱਚੋ ਆ ਗਵਾਏ ਗੁਰਮਤੀ ਪਉ ਉਪਜੈ ਭਾਈ ਪਉ ਕਰਣੀ ਸੱਚ ਸਾਰ ਪ੍ਰੇਮ ਪਦਾਰਥ ਪਾਈਐ ਭਾਈ ਸਚ ਨਾਮ ਆਧਾਰ ਜੋ ਸਤਗੁਰੂ ਸਿਵਹਿ ਆਪਣਾ ਭਾਈ ਤਨ ਕਹਿ ਹਉ ਲਾਗੋ ਪਾਈ ਜਨਮ ਸਵਾਰੀ ਆਪਣਾ ਪਾਈ ਕੁੱਲ ਭੀ ਲਈ ਬਖਸ਼ਾਏ ਸਚ ਬਾਣੀ ਸਚ ਸ਼ਬਦ ਹੈ ਭਾਈ ਗੁਰ ਕਿਰਪਾ ਤੇ ਹੋਏ ਨਾਨਕ ਨਾਮ ਹਰ ਮਨ ਵਸੈ ਭਾਈ ਇਸ ਬਿਗਨ ਨਾ ਲਾਗੇ ਕੋਈ ਸਚ ਬਾਣੀ ਸਚ ਸ਼ਬਦ ਹੈ ਭਾਈ ਗੁਰ ਕਿਰਪਾ ਤੇ ਹੋਏ ਨਾਨਕ ਨਾਮ ਹਰ ਮਨ ਵਸੈ ਭਾਈ ਤਿਸ ਬਿਗਨ ਨ ਲਾਗੇ ਕੋਏ ਵਾਹੀ ਗੁਰੂ ਜੀ ਕਾ ਖਾਲਸਾ ਵਾਹੀ ਗੁਰੂ ਜੀ ਕੀ ਫਤਿਹ ਸੋਰਠ ਮਹਲਾ 3 ਦੋ ਤਕੀ ਨਿਗੁਣਿਆਨੋ ਆਪੇ ਬਖਸ਼ ਲਏ ਭਾਈ ਸਤਗੁਰ ਕੀ ਸੇਵਾ ਲਾਏ ਸਤਗੁਰ ਕੀ ਸੇਵਾ ਉਤਮ ਹੈ ਭਾਈ ਰਾਮ ਨਾਮ ਚਿਤ ਲਾਏ